ਬਚਨ ਹੈ, ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹੁਣ ਸਹਿਜਤਾ ਮਿਲੇਗੀ ਕਿੱਦਾਂ? ਹੁਣ ਭਗਤ ਸਾਹਿਬਾਂ ਨੂੰ ਪੁੱਛੀਏ, ਗੁਰੂ ਸਾਹਿਬਾਂ ਨੂੰ ਪੁੱਛੀਏ, ਆਂਦੇ ਕਿ ਜਿਹੜਾ ਤੁਸੀਂ ਦੱਸੋ ਕਿ ਗੁਰੂ ਸਾਹਿਬਾਨ ਕਿ ਸਹਿਜਤਾ ਮਿਲਣੀ ਕਿੱਦਾਂ? ਸਹਿਜਤਾ ਮਿਲਣੀ ਆ ਗੁਰਬਾਣੀ ਨਾਲ। ਗੁਰਬਾਣੀ ਦੇ ਉੱਤੇ ਚੱਲਾਂਗੇ ਤਾਂ ਸਾਨੂੰ ਸਹਿਜਤਾ ਮਿਲੇਗੀ। ਲੇਕਿਨ ਗੁਰਬਾਣੀ ਅੰਦਰ ਵੀ ਜਾਣੀ ਚਾਹੀਦੀ ਹੈ। ਜਦ ਤੱਕ ਸਾਡੇ ਹਿਰਦੇ ਦੇ ਵਿੱਚ ਬਾਣੀ ਨਹੀਂ ਜਾਂਦੀ, ਉਦੋਂ ਤੱਕ ਸਾਨੂੰ ਸਹਿਜਤਾ ਨਹੀਂ ਮਿਲ ਸਕਦੀ। ਮੈਂ ਇੱਕ ਛੋਟੀ ਜਿਹੀ ਸਾਖੀ ਆਪ ਜੀ ਨਾਲ ਸਾਂਝੀ ਕਰਾਂ, ਗੁਰੂ ਗੋਬਿੰਦ ਸਿੰਘ ਜੀ ਟਾਈਮ ਦੀ ਆ। ਕੁਝ ਸਿੰਘ ਸਾਹਿਬਾਨ ਜਿਹੜੇ ਨੇ, ਗੁਰੂ ਗੋਬਿੰਦ ਸਿੰਘ ਜੀ ਪਾਸ ਆਏ ਅਨੰਦਪੁਰ ਸਾਹਿਬ ਦੇ ਵਿੱਚ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰਾਂ ਦਾ ਮੀਂਹ ਪਿਆ ਬਰਸਾਉਂਦੇ ਪਏ ਨੇ। ਆ ਕੇ ਕਹਿੰਦੇ, ਗੁਰੂ ਸਾਹਿਬਾਨ, ਅਸੀਂ ਬਾਣੀ ਵੀ ਪੜ੍ਹਦੇ ਹਾਂ ਤੇ ਸਾਡੇ ਹਿਰਦੇ ਵਿੱਚ ਸਹਿਜਤਾ ਨਹੀਂ, ਤੇ ਸਹਿਜਤਾ ਆਵੇਗੀ ਕਿੱਦਾਂ? ਗੁਰੂ ਸਾਹਿਬ ਦਾ ਜਿਹੜਾ ਨਾ ਸਮਝਾਉਣ ਦਾ ਜਿਹੜਾ ਪੱਖ ਸੀ, ਬੜਾ ਬਾਖੂਬੀ ਸੀ, ਸਮਝਾਉਂਦੇ ਹੀ ਬਹੁਤ ਵਧੀਆ ਸਨ, ਕਿਉਂਕਿ ਗੁਰੂ ਸਮਰੱਥ ਸਨ। ਤੇ ਗੁਰੂ ਸਾਹਿਬ ਆਂਦੇ, ਉਹ ਜਿਹੜਾ ਟੱਬ ਪਿਆ ਨਾ, ਉਹਦੇ ਵਿੱਚ ਪਾਣੀ ਭਰੋ। ਤੇ ਪਾਣੀ ਭਰਿਆ ਸਿੱਖਾਂ ਨੇ ਤੇ ਆਂਦੇ, ਹੁਣ ਇਹਨੂੰ ਨਾ ਕਿਸੇ ਨੇ ਵੀ ਪੀਣਾ ਨਹੀਂ, ਚੂਲੀ ਕਰਨੀ ਆ, ਮੂੰਹ 'ਚ ਭਰਨਾ ਵਾ ਤੇ ਸੁੱਟ ਦੇਣਾ। ਇਸੇ ਤਰੀਕੇ ਦੇ ਨਾਲ ਹੋਇਆ, ਜਿਹੜੇ ਸਿੰਘ ਸਾਹਿਬਾਨ ਸਨ, ਉਹ ਜਿਹੜੇ ਉਹ ਲੱਗੇ ਚੂਲੀਆਂ ਕਰਨ, ਮੂੰਹ 'ਚ ਰੱਖਣਾ ਪਾਣੀ, ਚੂਲੀ ਭਰਨੀ, ਸੁੱਟੇ, ਟੱਬ ਖਾਲੀ ਹੋ ਗਿਆ। ਜਦ ਟੱਬ ਖਾਲੀ ਹੋਇਆ ਤੇ ਆਂਦੇ, ਜਿਹੜਾ ਸਭ ਨੇ ਚੂਲੀਆਂ ਕਰ ਲਈਆਂ? ਆਂਦੇ, ਹਾਂਜੀ ਆ, ਕਰ ਲਈਆਂ। ਵੇਖੋ, ਗੁਰੂ ਸਾਹਿਬ ਆਂਦੇ, ਕਿਸੇ ਦਾ ਘੁੱਟ ਅੰਦਰ ਨਹੀਂ ਗਿਆ? ਆਂਦੇ, ਨਹੀਂ, ਕਿਸੇ ਦਾ ਨਹੀਂ ਗਿਆ। ਆਂਦੇ, ਅਗਰ ਇਹੀ ਪਾਣੀ ਟੱਬ ਦਾ ਭਰਿਆ ਹੋਇਆ ਅਗਰ ਤੇਰੇ ਅੰਦਰ ਚੱਲ ਜਾਂਦਾ ਤੇ ਯਾਦ ਰੱਖੀਂ ਸਿੱਖਾ, ਤੇਰੇ ਅੰਦਰ ਦੀ ਜਿਹੜੀ ਆ ਪਿਆਸ ਬੁਝ ਜਾਣੀ ਸੀ। ਅਗਰ ਇਹੀ ਜਿਹੜਾ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਅਗਰ ਤੇਰੇ ਹਿਰਦੇ ਵਿੱਚ ਸ਼ਬਦ ਚੱਲ ਜਾਂਦਾ, ਅੰਦਰ ਚੱਲ ਜਾਂਦਾ, ਫਿਰ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ, ਤੇਰੀ ਪਿਆਸ ਬੁਝ ਜਾਣੀ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕੂੜ ਤੋਂ ਬਚ ਜਾਣਾ ਸੀ। ਕਿਉਂ ਨਹੀਂ ਬਚਿਆ? ਇਸ ਲਈ ਨਹੀਂ ਬਚਿਆ ਕਿਉਂਕਿ ਤੇਰੇ ਅੰਦਰ ਗੁਰਬਾਣੀ ਗਈ ਨਹੀਂ, ਸਿਮਰਨ ਗਿਆ ਹੀ ਨਹੀਂ। ਤੂੰ ਕੂੜ ਦੇ ਵਿੱਚ ਹਾਲੇ ਵੀ ਤੁਰਿਆ ਫਿਰਦਾ। ਜਿੱਦਣ ਗੁਰਬਾਣੀ ਤੇਰੇ ਹਿਰਦੇ ਵਿੱਚ ਚੱਲ ਜਾਏਗੀ, ਉਹੀ ਹਾਲ ਸਾਡਾ ਵਾ ਜੀ। ਅੱਜ ਕੱਲ੍ਹ ਅਸੀਂ ਸਿਰਫ ਮੂੰਹ ਦੇ ਵਿੱਚ ਬਾਣੀ ਪੜ੍ਹਦੇ ਹਾਂ ਤੇ ਇੱਧਰ ਅੱਖਾਂ ਦੇ ਨਾਲ ਹੋਰ ਵੀ ਕੰਮ ਕਰਦੇ ਰਹਿੰਦੇ ਹਾਂ, ਕੰਨਾਂ ਦੇ ਨਾਲ ਇਹ ਵੀ ਸਾਡਾ ਰਸੋਈ ਵਿੱਚ ਹੁੰਦਾ ਸਾਡੀਆਂ ਮਾਵਾਂ ਭੈਣਾਂ ਦਾ ਕਿ ਹਾਂ ਕਿਤੇ ਸਾਡੀ ਕੋਈ ਚੁਗਲੀ ਤੇ ਨਹੀਂ ਕਰ ਰਿਹਾ। ਅਗਰ ਪਾਠੀ ਸਾਹਿਬਾਨ ਵਾ ਜਿਹੜਾ ਬੈਠਾ ਹੋਇਆ ਵਾ, ਉਹਨੂੰ ਇਹ ਹੁੰਦਾ ਕਿ ਬਾਹਰ ਜਿਹੜੇ ਪਾਠੀ ਸਾਹਿਬਾਨ ਬੈਠੇ ਨੇ, ਉਹ ਕਿਤੇ ਚੁਗਲੀਆਂ ਤਾਂ ਨਹੀਂ ਕਰਦੇ ਪਏ ਮੇਰੀਆਂ। ਬੋਲੋ ਪਿਆਰਿਓ, ਸੱਚ ਹੈ ਨਾ?
ਸੱਚ ਹੈ।
ਇਸੇ ਤਰੀਕੇ ਨਾਲ ਜਦ ਤੱਕ ਸਾਡੇ ਹਿਰਦੇ ਵਿੱਚ ਸਹਿਜਤਾ ਨਹੀਂ ਆਉਂਦੀ, ਸਹਿਜਤਾ ਆਉਣੀ ਆ, ਆਉਣੀ ਗੁਰੂ ਦੇ ਸ਼ਬਦ ਤੋਂ ਆ। ਗੁਰੂ ਦਾ ਸ਼ਬਦ ਹਿਰਦੇ ਵਿੱਚ ਟਿਕਾ ਲਾ, ਫਿਰ ਤੇਰੇ ਆਵੇ ਕਿ ਗੁਰੂ ਦੀ ਸ਼ਰਨ ਦੇ ਵਿੱਚ, ਸ਼ਰਨ ਦੀ ਮੈਂ ਗੱਲ ਕਰਾਂ, ਸ਼ਰਨ ਵੀ ਬਹੁਤ ਪ੍ਰਕਾਰ ਦੀ ਹੈ। ਇੱਕ ਮੱਥਾ ਟੇਕਿਆ, ਆ ਕੇ ਪਰਿਕਰਮਾ ਕੀਤੀ, ਕੌਲੀ ਆਟੇ ਦੀ ਜਿਹੜੀ ਹੈ ਡਰੰਮੇ ਵਿੱਚ ਸੁੱਟੀ ਤੇ ਸੋਚਿਆ ਤੂੰ ਕਿ ਹਾਂ ਵੀ ਤੇਰੇ ਸਹਿਜਤਾ ਆਵੇਗੀ। ਨਹੀਂ, ਸਤਿਗੁਰਾਂ ਦੇ ਸੀਸ ਨਿਵਾਏ ਕਿਆ ਥੀਐ, ਜਾਂ ਹਿਰਦੇ ਕਸੂਤੇ ਜਾਏ। ਆਂਹਦੇ ਤੇਰਾ ਹਿਰਦਾ ਹੀ ਕਸੂਤਾ ਚਲੇ ਗਿਆ, ਸੀਸ ਤੇ ਨਿਵਾਇਆ, ਆ ਕੇ ਨਿਵਾ ਕੇ ਸਿਰਫ ਤੂੰ ਮੱਥਾ ਟੇਕਿਆ ਤੇ ਇੰਨਾ ਵੀ ਨਹੀਂ ਸੋਚਿਆ ਕਿ 5 ਮਿੰਟ ਮੈਂ ਗੁਰੂ ਦੀ ਸ਼ਰਨ ਦੇ ਵਿੱਚ ਲਵਾਂ। ਗੁਰੂ ਦੀ ਸ਼ਰਨ ਵੇਖੋ, ਗੁਰੂ ਦੀ ਸ਼ਰਨ ਬੜੀ ਮਹਾਨ ਹੈ। ਮੇਰੇ ਤੋਂ ਇੰਨਾ ਸਮਾਂ ਨਹੀਂ ਤੇ ਆਪ ਜੀ ਨੇ ਮੈਂ ਸਾਰੇ।